ਕੈਲੀਫੋਰਨੀਆ ਸਟੇਟ ਦੇ ਕਾਫੀ ਨਵੇਂ ਕਾਨੂੰਨ ਹੁਣ ਜਨਵਰੀ ਤੋਂ ਇਫੈਕਟ ਦੇ ਵਿੱਚ ਆ ਰਹੇ ਨੇ ਤੇ ਇਹਦੇ 'ਚ ਖਾਸ ਕਰਕੇ ਟ੍ਰੈਫਿਕ ਨਾਲ ਰਿਲੇਟਡ ਸਖਤੀ ਹੋਣ ਦੀ ਉਮੀਦ ਆ। ਸੋ ਇੱਕ ਤਾਂ ਆਟੋਮੇਟਿਡ ਰੈੱਡ ਲਾਈਟ ਐਨਫੋਰਸਮੈਂਟ ਜ਼ਿਆਦਾ ਹੋਏਗੀ ਤੇ ਐਸ ਬੀ ਸੱਤ ਸੌ ਵੀਹ ਜਿਹੜਾ ਪ੍ਰੋਗਰਾਮ ਹੈ, ਇਹਨੂੰ ਕਹਿੰਦੇ ਨੇ ਸੇਫਰ ਸਟਰੀਟਸ ਐਕਟ, ਇਹ ਥਾਂ ਤੇ ਜ਼ਿਆਦਾ ਕੈਮਰੇ ਲਾਏ ਜਾਣਗੇ ਤੇ ਕੈਮਰਿਆਂ ਦੇ ਨਾਲ ਮੋਨੀਟਰਿੰਗ ਹੋਏਗੀ। ਸੋ ਹੁਣ ਕਾਫੀ ਸਟਰੀਟਾਂ ਦੇ ਵਿੱਚ ਜਿੱਥੇ ਨਹੀਂ ਵੀ ਕੈਮਰੇ ਆ, ਉੱਥੇ ਟ੍ਰੈਫਿਕ ਦੇ ਕੈਮਰੇ ਲੱਗਣਗੇ। ਇਸ ਤੋਂ ਇਲਾਵਾ ਡੁਪਲੀਕੇਟ ਡਰਾਈਵਰਸ ਲਾਇਸੈਂਸ ਤੇ ਐਡਰੈਸ ਚੇਂਜ ਜਿਹੜਾ ਹੈਗਾ, ਉਹਦੇ ਬਾਰੇ ਵੀ ਇੱਕ ਨਵਾਂ ਲਾਅ ਹੈ। The law allows a person to request a duplicate driver's license from D M V after they change their address. Uh, current law limits duplicate licenses to cases where the license is lost, destroyed or mutilated. ਸੋ ਜਿੱਥੇ ਲਾਇਸੈਂਸ ਨਹੀਂ ਵੀ ਲੋਸਟ ਹੋਇਆ ਜਾਂ ਡਿਸਟਰੋਏ ਹੋਇਆ, ਅ, ਜੇ ਉਹਨੇ ਆਪਣਾ ਐਡਰੈਸ ਚੇਂਜ ਕੀਤਾ ਤੇ ਹੁਣ ਉਹਨੂੰ ਨਵਾਂ ਲਾਇਸੈਂਸ ਆ ਜਾਏਗਾ। ਇਹ ਵੀ ਰੂਲ ਇੱਕ ਨਵਾਂ ਅਮੈਂਡ ਹੋਇਆ। ਉਦੋਂ ਬਾਅਦ ਜਿਹੜੇ ਬਾਈਕ ਨੇ, ਉਹਨਾਂ ਦੀਆਂ ਰੈਗੂਲੇਸ਼ਨਸ ਨਵੀਆਂ ਆਈਆਂ ਨੇ ਤੇ ਜਿਹੜੀਆਂ ਹੈਲਮਟ ਵਾਇਲੇਸ਼ਨਸ ਨੇ, ਜੇ ਕਿਸੇ ਨੇ ਬਾਈਕ ਚਲਾਉਣਾ ਤੇ ਉਹਨੇ ਹੈਲਮਟ ਨਹੀਂ ਪਾਇਆ, ਉਹ 'ਤੇ ਜ਼ਿਆਦਾ ਜਿਹੜੀ ਆ ਉਹ ਉਹਨੂੰ ਪ੍ਰੋਬਲਮ ਆਏਗੀ। ਇਸ ਤੋਂ ਇਲਾਵਾ ਜਿਹੜੀਆਂ ਪਾਰਕਿੰਗ ਟਿਕਟਸ ਨੇ, ਉਹ ਵੀ ਅੱਗੇ ਨਾਲੋਂ ਵਧਣਗੀਆਂ। ਨਾਲ ਸਰਕਾਰ ਨੇ ਕਿਹਾ ਵੀ ਜਿਹੜਾ ਨਹੀਂ ਪੇ ਕਰ ਸਕਦਾ, ਉਹਨੂੰ ਪੇਮੈਂਟ ਪਲਾਨ ਤੇ ਵੀ ਪਾਇਆ ਜਾ ਸਕਦਾ। ਸਕੂਲ ਜ਼ੋਨ ਸਪੀਡ ਲਿਮਿਟਸ ਜਿਹੜੀ ਆ, ਉਹ ਹੁਣ ਹੋਰ ਲੋਅਰ ਕਰ ਦਿੱਤੀ ਗਈ ਆ। ਉਹ ਅੱਗੇ ਪੱਚੀ ਸੀਗੀ ਤੇ ਉੱਤੇ ਵੀਹ ਮੀਲ ਪਰ ਆਵਰ ਹੁਣ ਹੋਏਗੀ। ਉਹ- ਉਹਦੀ ਜਿਹੜੀ ਲਿਮਿਟ ਆ, ਉਹ ਘਟਾ ਦਿੱਤੀ ਗਈ ਆ। ਤੇ ਇਸ ਤੋਂ ਇਲਾਵਾ ਜਿਹੜੀ ਲਾਇਸੈਂਸ ਪਲੇਟ ਅਬਸਟਰਕਸ਼ਨ ਹੈਗੀ ਆ, ਉਹਦੇ ਬਾਰੇ ਵੀ ਹੁਣ ਨਵਾਂ ਰੂਲ ਆ ਕਿ ਹਜ਼ਾਰ ਡਾਲਰ ਫਾਈਨ ਪਰ ਵਾਇਲੇਸ਼ਨ ਹੋਏਗਾ ਜੇ ਤੁਹਾਡੀ ਲਾਇਸੈਂਸ ਪਲੇਟ ਦੇ ਵਿੱਚ ਕੋਈ ਇਸ਼ੂ ਆ। ਤੇ ਇਹਦੇ ਨਾਲ ਨਾਲ ਬਾਕੀ ਅਬੈਂਡਨਡ ਤੇ ਜਿਹੜੇ ਰੀਕ੍ਰੀਏਸ਼ਨਲ ਵਹੀਕਲਸ ਨੇ, ਜੇ ਅਬੈਂਡਨ ਕਰੋਗੇ ਤਾਂ ਜਿਹਦੀ ਕੀਮਤ ਚਾਰ ਹਜ਼ਾਰ ਤੋਂ ਘੱਟ ਆ, ਉਹਨੂੰ ਸਰਕਾਰ ਹੁਣ ਵੇਚ ਦਿਆ ਕਰੇਗੀ। ਇਸ ਕਿਸਮ ਦੇ ਜਿਹੜੇ ਰੂਲਸ ਹੈਗੇ ਆ, ਇਹ ਕੈਲੀਫੋਰਨੀਆ ਸਟੇਟ ਨੇ ਜਿਹੜੇ ਇੰਪਲੀਮੈਂਟ ਕੀਤੇ ਨੇ, ਉਹ ਅੱਗੇ ਆਉਣਗੇ।